ਮੇਰੇ ਖਿਆਲ ਆ ਆਊ ਵਿਚਾਲੇ ਹੈ। ਹਾਂ, ਓਏ ਆ ਜਾ, ਕੀ ਕਰੀ ਜਾਂਦਾ?
ਆ ਗਿਆ।
ਓਏ ਆ ਕੀ ਚੱਕ ਲਿਆ ਬੁੜੀਆਂ ਵਾਲਾ?
ਓਏ ਮੇਰੀ ਗੱਲ ਸੁਣ ਲੈ, ਡਰਾਉਣੇ ਨੇ ਆਪਾਂ ਤਾਂ।
ਡਰਾਉਣੇ ਕਿਉਂ ਨੇ? ਕੰਧ ਖਿੱਚਣੀ ਐ।
ਓਏ ਕੰਧ ਕਾਹਨੂੰ ਖਿੱਚਣੀ ਹੈ, ਕੀ ਕਰੇਗਾ? ਸੱਤਿਆਨਾਸ਼ ਹੋ ਜੂ ਘਰ ਦਾ। ਐਂ ਮੰਨ ਜਾਣਗੇ ਮੇਰੇ ਵਾਲਾ ਪਿਓ ਦਾ ਤੈਨੂੰ ਪਤਾ ਨਹੀਂ, ਕੰਧ ਥੋੜੀ ਕੱਢਣਾ ਦਿੰਦਾ।
ਬਹੁਤ ਕਲਾਸ਼ਣਾ ਇਹ, ਐ ਨਹੀਂ ਮੰਨਦਾ, ਐ ਨਹੀਂ ਮੰਨਦਾ ਇਹ।
ਓਏ ਮੰਨ ਜੂਗਾ, ਕਿਉਂ ਡਰਦਾ ਹੈ ਤੂੰ? ਤੂੰ ਬਣਦਾ ਦੇਖੀ ਕੀ ਹੈ, ਬਸ ਐਕਟਿੰਗ ਕਰਨੀ ਹੈ ਤੂੰ, ਫੀਤੇ ਜੇ ਲਾਈ ਜਾਈ, ਚਾਹੇ ਆ ਕੇ ਆਪਾਂ ਨੂੰ ਜਿੰਨਾ ਮਰਜ਼ੀ ਰੋਕੇ, ਤੂੰ ਲਾ ਦਿਆ ਕਰੀ।
ਆ ਇੱਟਾਂ ਕੀ ਸਰਚ ਮਾਰੇਗਾ ਜਿਹੜੀਆਂ ਡਗਾਈਆਂ।
ਓਏ ਤੇਰਾ ਪਾਵਾਂਗੇ ਚਬਾਰਾ।
ਮੇਰਾ ਹਾਗ ਤਾਂ ਹਾਂ ਕਿੱਥੇ ਚੜਿਆ ਜਾਊਗਾ, ਗੋਡੇ ਦਾ ਜਵਾਬ ਦੇਈ ਖੜੇ ਨੇ।
ਚੱਲ ਚੰਗਾ, ਸਾਈਡ ਤੇ ਉਰੇ ਕਮਰਾ ਪਾ ਦਾਂਗੇ ਏਸੀ ਵਾਲਾ।
ਲੈ ਵੀ ਤਾਂ ਸਾਡੇ ਸਵਾ ਤਿੰਨ ਵਿਸਵੇ ਆਊ ਸੱਚ ਆ ਲਾ ਸਾਹਿਬ ਭਲਾ ਚੋਂ ਸਾਡੇ ਸੀ ਵਿਸਵੇ ਆਪਣਾ ਇਹ।
ਆਪਾਂ ਨੂੰ ਸਾਢੇ ਛੇ ਵਿਸਵੇ ਐ।
ਹਾਂ,
ਹਾਂ, ਆਪਾਂ ਨੂੰ ਆਊ ਤਿੰਨ ਤੇ ਤਿੰਨ ਛੇ ਤੇ ਹਾਂ ਸਵਾ ਤਿੰਨ ਆਊ।
ਸਾਢੇ ਤਿੰਨ ਹੀ ਰੋਕ ਲੈ ਮੇਰੇ ਯਾਰ, ਕੁਛ ਨਹੀਂ ਹੁੰਦਾ।
ਸਾਢੇ ਤਿੰਨ ਐ ਲੰਮਾ ਕੇ ਆਹ ਪਾਸਾ ਰੋਕਾਂਗੇ ਆਹ।
ਕਾਣ ਹੈ ਇਧਰੋਂ ਕਹਿੰਦੀ ਕਾਣ ਹੈ, ਪਤਾ ਤਾਂ ਇਹਨੂੰ ਹੈਗਾ ਸੁੱਖੇ ਨੂੰ ਵੀ ਸਾਢੇ ਸੀ ਆ।
ਹਾਂ, ਕਹਿ ਦਾਂਗੇ ਕਾਣ ਹੈ, ਕਾਣ ਹੈ, ਕਾਣ ਹੈ ਵੀ ਨਹੀਂ, ਕੰਧ ਟੇਢੀ ਜਾਊ।
ਸਾਢੇ ਤਿੰਨ ਵੀ ਕਹਿ ਦਾਂਗੇ। ਹਾਂ, ਇੱਥੋਂ ਐ ਪੰਜ ਪੰਜ ਫੁੱਟ ਵਧਾ ਦੀ, ਪੰਜ ਕਹਦੇ ਕਾਣ ਹੈ।
ਇਹ ਲੈ ਤੇ ਲੈ ਉਹ ਚਾਚਾ।
ਇਧਰੋਂ ਇਧਰੋਂ ਲਾਈਏ ਕੰਧ ਕਰੀ, ਇੱਥੋਂ ਹੀ ਲਾ ਪਹਿਲਾਂ, ਇੱਥੋਂ ਉੱਪਰਲਾ ਕਿੰਨਾ ਬਣਦਾ।
ਹਾਂ ਹਾਂ, ਇਹ ਲੈ ਖੜ ਜਾ, ਪਹਿਲਾਂ ਗੇਟ ਕਨੀ ਲਾ ਲੈ।
ਇਹ ਖੜ ਜਾ ਖੜ ਜਾ ਖੜ ਜਾ, ਵਿਚਾਲਾ ਲਾ ਲੈ ਫਿਰ ਗੇਟ ਦਾ।
ਹਾਂ, ਗੇਟ ਦਾ ਵਿਚਾਲੇ ਲਾ ਲੈ, ਗੇਟ ਵਿਚਾਲੇ ਹੋਊ।
ਹਾਂ ਵਿਚਾਲੇ ਇੱਕ ਇਧਰਲਾ ਰੱਖਾਂਗੇ
ਹਾਂ ਹਾਂ, ਇੱਧਰ ਮਿਲ ਲੈ, ਇੱਧਰ ਇਹਨਾਂ ਦਾ ਇੱਧਰ ਛੱਡ ਦੇ ਆਪਣਾ ਹਰੇ ਜੂ।
ਹੈ। ਕਾਹਨੂੰ ਆਪਾਂ ਇੱਕ ਪਾਸਾ ਖੋਲ ਲਿਆ ਕਰਾਂਗੇ ਆਪਦੇ ਵਾਲਾ,
ਉਹ ਕੀ ਮੈਂ ਲਾ
ਆਹੋ ਲੈ ਲੈ
ਆਪਦੇ
ਓਏ
ਲਾ ਕਿਰਾ, ਇਹ ਲੈ ਲੈ ਲਾ ਲਿਫਟ ਤੋਂ ਖੜ ਜਾ,
ਆਪਦੇ ਵਾਲਾ ਖੋਲ ਲੈ।
ਕੀ ਕੀ ਕਰੀ ਜਾਂਦੇ ਹੋ?
ਕਿਉਂ ਕੀ ਗੱਲ ਪਈ?
ਕਿਉਂ ਫੀਤੇ ਖੜ ਜਾ, ਖੜ ਜਾ ਬਾਈ, ਫੀਤਾ ਲਾ ਲੈਣ ਦੇ, ਅਸੀਂ ਕੁਛ ਕਰਦੇ ਆਂ ਤਾਂ ਇਹ ਕੀ ਲੈਣਾ ਯਾਰ ਪਾਪੇ।
ਜੇ ਤੇਰੇ ਚ ਕਰਾਂਗੇ ਤਾਂ ਬੋਲੀ ਭਾਈ ਦੇਖਾ।
ਹਾਂ,
ਹਾਂ
ਮੇਰੀ ਗੱਲ ਸੁਣ ਲੈ, ਕੁਛ ਨਹੀਂ ਲਾਉਣਾ ਫੀਤਾ ਫੂਤਾ।
ਫੀਤਾ ਨਾ ਤੋੜਦੀ ਸਾਡਾ।
ਕਿਉਂ ਨਹੀਂ ਲਾਉਣਾ ਮੇਰੇ ਉਹੀ ਗੱਲਾਂ, ਜੇ ਤੇਰੇ ਚ ਲਾਵਾਂਗੇ ਤਾਂ ਕਹੀਂ।
ਲੈ ਲਾਈ ਲੈ ਚਾਚਾ,
ਵੇ ਹਟਦੇ ਕਿ ਨਹੀਂ ਤੂੰ? ਹੈਂ?
ਲਾ ਭਾਈ ਲਾ ਲਾ।
ਚਾਚਾ ਖੜ ਜਾ, ਖੜ ਜਾ, ਮਾਤਰਾ ਹੋ ਜਾ,
ਤੈਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਕਾਦੀ ਆ ਇਹ, ਆਪਦੇ ਘਰੇ ਕਾਦੀ ਸ਼ਰਮ ਹੈ ਭਾਈ?
ਉਹ ਕੰਮ ਕਰ ਪਏ ਮਿੱਠੂ।
ਖੜ ਜਾ ਬੇ
ਹਾਂ
ਇਹਨੂੰ
ਮਿੱਠੂ ਨਾਲੇ ਹੋਰ ਆ, ਪਰਾਂ ਹੋ ਤੂੰ, ਉਧਰ ਹੋ ਜਾ, ਉਧਰ ਹੋ।
ਉਹ ਤੈਨੂੰ ਜ਼ਿਆਦਾ ਨਹੀਂ ਜਵਾਨੀ ਚੜੀ, ਕਢਾਵਾਂ ਕੰਧਾਂ ਮੈਂ ਤੁਹਾਨੂੰ? ਹੈ ਫੜਾਓ ਫੀਤਾ ਜੋਰੇ, ਤੂੰ ਵੀ ਖਾਏਗਾ ਮੈਥੋਂ, ਇਹੋ ਜਿਹੇ ਕਰਾਉਂ ਤੇਰੀਆਂ ਕੰਧਾਂ ਮੈਂ।
ਹਾਂ
ਗੱਲ ਸੁਣ ਲਾ ਓਏ, ਮੈਨੂੰ ਬੋਲੀ ਨਾ, ਮੁੰਡੇ ਨੂੰ ਗੋਦ ਪਾਇਆ ਹੁਣ ਮੇਰਾ ਇਹ ਜਵਾਕ ਆ।
ਹੂੰ।
ਗੋ
ਵੇ ਗੱਲ ਸੁਣ, ਕਿਹੜੇ ਕਿਤਾਬ ਤੇ ਲਿਖਿਆ ਹੋਇਆ ਵੀ ਗੋਤ ਪਾਇਆ?
ਆ ਕਿਤਾਬ ਤੇ ਲਿਖਿਆ, ਦਿਲ ਤੇ ਲਿਖਿਆ, ਦਿਲ ਤੇ।
ਇਹ ਪੁੱਤ ਮੇਰਾ ਹੈਗਾ,
ਨਾ ਬਾਈ, ਮੈਂ ਤਾਂ ਚਾਚੇ ਦਾ
ਤੇਰਾ ਤਾਂ
ਜਿੰਨਾ ਟਾਈਮ ਮੈਂ ਨਹੀਂ ਨਾ ਰੋਕ ਕੇ ਦਿੰਦੀ।
ਆਹੋ, ਤਾਂ ਹੀ ਤਾਂ ਚਾਚੇ ਵਰਗੇ ਲੱਸਣ ਨੇ।
ਨਾ, ਮੈਂ ਤਾਂ ਚਾਚੇ ਦਾ। ਲੈ
ਅੰਦਰੋਂ ਨਹੀਂ ਨਾ ਤੇਰਾ, ਅੰਦਰੋਂ ਨਹੀਂ।
ਹਾਂ,
ਅੱਛਾ ਕਿਉਂ ਖਾਰੂ ਪਾ ਲਿਆ ਹੁਣ?
ਡਾਲਾ
ਕੰਧ ਕੱਢਦੇ ਆ, ਉਹੀ ਬੋਲੀ ਜਾਨੀ ਔਰ ਮਿਸਤਰੀ ਆਉਣ ਵਾਲਾ।
ਕੰਧ ਕੱਢਦੇ ਭਾਈ, ਕਿਉਂ ਲੇਟ ਕਰਾਈ ਇਹਨੂੰ? ਮਿਸਤਰੀ
ਮੈਂ ਤਾਂ ਐ ਕਹਿ
ਉਹ ਕਿਹੜੀਆਂ ਕੰਧਾਂ ਕੱਢਦੇ ਇਹ, ਮਰੀ ਜਾਂਦੇ ਆ ਡਰਾਮੇਬਾਜ਼
ਆਉਂਦਾ ਦਿਹਾੜੀ।
ਪਰਾਂ ਹੋ ਨਾ, ਪਰਾਂ ਹੋ ਤੂੰ।
ਸਾਲੇ।
ਲਾ ਮੇਰੇ ਯਾਰ, ਕਿੰਨੇ ਦਾ ਇਹ ਭਾਈ ਡੂਢ ਗਜ ਦਾ ਤੁਹਾਡਾ ਇਹ ਪੀਤਾ?
ਹਾਂ
ਇਹ ਹਾਂ, ਇਹ ਟੂਟ ਗਾਜ ਦਾ ਹੋਊਗਾ, ਇਹ
ਮੈਲਾ ਮੈਲਾ ਆਉਣ ਦੇ ਸਾਲਾ, ਕਿਹੜਾ ਮਿਸਤਰੀ ਆਊਗਾ, ਮੈਂ ਦੇਊਂ ਪਤਾ ਉਹਨੂੰ।
ਆ ਆਊਗਾ ਬਈ, ਆਊਗਾ।
ਹਾਂ ਨਾ
ਮਿਸਤਰੀ ਸਿਕਿਉਰਿਟੀ ਦੇਤੀ ਕਹਿੰਦਾ।
ਕੋਈ ਨਾ ਕੋਈ ਨਾ, ਨਾ ਤੇਰੇ ਵਾਲੀ
ਹਾਂ
ਇਹ ਲੈ ਉਰੇ ਆ ਗਿਆ।
ਸਿਕਿਉਰਿਟੀ ਦੇਖ ਲੂੰ ਮੈਂ। ਚੰਗਾ
ਇੱਥੇ ਲਾਓ, ਇੱਥੇ ਲਾ,
ਚੱਲ ਚੱਲ ਚੱਲ
ਕੀ ਕਰਦੇ ਹੋ?
ਇੱਧਰ ਹੋ ਜਾ ਭਾਈ ਕੁੜੀਏ।
ਲੈ
ਕੰਜਰਖਾਨਾ ਕਰਦੇ ਆ ਭਾਈ, ਤੈਨੂੰ ਨਹੀਂ ਦੀਂਦਾ?
ਤਿੰਨ ਗਜ ਹੋ ਗਿਆ।
ਖੜ ਜਾ ਨਾ ਕੰਜਰਖਾਨੇ, ਇੱਕ ਮਿੰਟ
ਮੇਰੀ ਗੱਲ ਸੁਣ ਲੈ,
ਹਾਂ ਮਿੰਟ ਤੇਰੇ ਹੈ।
ਹਾਂ
ਚਾਚੇ ਖੜ ਜਾ, ਐਂ ਤਾਂ ਮਿਲ ਲਾਂਗੇ। ਲੈ ਕੰਜਰਖਾਨਾ, ਕੰਜਰਖਾਨਾ ਨੂੰ ਅਸੀਂ ਉਰੇ ਆਰਕੈਸਟਰਾ ਲਵਾ ਲਈ
ਹੋਰ ਕੀ ਹੈ ਇਹ?
ਇਹ ਮੇਰੀ ਗੱਲ ਸੁਣੋ, ਤੂੰ ਫੂਕ ਨਾ ਲੈ ਲੈ ਠੰਡੀ ਹਵਾ, ਲਵਾ ਲੈ ਏਸੀ, ਕਾਹਨੂੰ ਕੰਧਾਂ ਫੂਕਦਾ ਵਿਚਾਲੇ।
ਉਹ ਹਾਂ ਤੂੰ ਦੱਸ ਦੇ।
ਹਾਂ
ਕਿਉਂ ਓਏ ਮੁੰਡਿਆ, ਤੇਰੀ ਚੱਲੂ ਹੁਣ, ਬੋਲ।
ਮੰਨ ਗਈ ਹੈ ਮੰਮੀ ਫਿਰ।
ਹਾਂ
ਹੈ।
ਹੋ ਗਈ ਸਿੱਧੀ।
ਉਹ ਸੋਡੇ ਵਰਗੇ ਕੰਜਰ ਨਹੀਂ ਹੈਗੇ, ਅਸੀਂ
ਮੰਨ ਗਈ, ਮੰਨ ਗਈ ਹੁਣ ਤਾਂ।
ਹਾਂ,
ਵੀ ਲੋਕਾਂ ਨੂੰ ਕੰਧਾਂ ਕੱਢ ਕੇ ਦਿਖਾਵਾਂਗੇ। ਵੱਢ ਲੋ ਫਾਹਾ, ਪਰ
ਸ਼ਰਮ ਆਉਂਦੀ
ਕੱਢਣੇ
ਹਾਂ ਇੱਕ ਗੱਲ ਦੱਸ ਦੇਣਾ ਮੈਂ, ਅੱਡ ਹੋਵਾਂਗੇ। ਆਪਦਾ ਆਪ ਗੱਲ ਸੁਣ ਲੈ ਮੇਰੀ,
ਐਂ ਕਰ, ਅੱਡ ਹੋਵਾਂਗੇ।
ਕੰਧ ਕੱਢੋ, ਕੰਧ ਕੰਧ ਕੱਢੋ।
ਹਾਂ,
ਕੋਈ ਕੰਧ ਨਹੀਂ ਕੱਢਣੀ, ਕੰਧ ਨਾ ਮੈਂ ਅੱਜ ਨਿਕਲਣ ਦੇਵਾਂ ਨਾ ਕੱਲ ਨਿਕਲਣ ਦੇਵਾਂ, ਠੀਕ ਹੈ?
ਫੇਰ ਇਹ ਕੀ ਅੱਡਪਣਾ ਹੈ?
ਬਸ ਰੋਟੀ ਆਪਦੀ ਅੱਡ ਲਾਓ, ਆਪਦਾ ਜਿਵੇਂ ਮਰਜ਼ੀ ਕਰੋ,
ਹੋਰ।
ਭਾਈ ਗੱਲ ਸੁਣੋ, ਗੱਲ ਸੁਣੋ, ਉਹ ਉਹ ਜਿਹੜਾ ਜਾਲੀ ਵਾਲਾ ਗੇਟ ਹੈ,
ਏਸੀ ਲਵਾਓ, ਮੀਟਰ ਲਵਾਓ ਬਸ। ਹਾਂ
ਹੂੰ, ਹਾਂ
ਜਾਲੀ ਵਾਲਾ ਗੇਟ ਹੈ, ਉਦੋਂ ਇੱਧਰ ਇੱਧਰ ਤਾਂ ਤੁਸੀਂ ਰਹੋਗੇ, ਉਦੋਂ ਇੱਧਰ ਇੱਧਰ ਅਸੀਂ,
ਠੀਕ ਹੈ।
ਹਾਂ,
ਰਸੋਈ ਸਾਂਝੀ ਹੈ,
ਬਸ ਠੀਕ ਆ। ਬਸ ਆਪਦੀ ਰੋਟੀ ਪਕਾਓ, ਆਪਦੀ ਖਾਓ, ਖੂਹ ਚ ਡਿੱਗੋ, ਖਾਤੇ ਚ ਡਿੱਗੋ, ਸਾਰਾ ਕੁਝ ਸਾਂਝਾ ਹੈਗਾ।
ਰਸੋਈ ਸਾਂਝੀ ਹੈ, ਰਸੋਈ ਸਾਂਝੀ ਹੈ, ਲੈਟਰਿੰਗ ਲੈਟਰਿੰਗ ਬਾਥਰੂਮ ਸਾਂਝਾ ਹੈ।
ਹਾਂ
ਸਭ
ਇੱਧਰ ਸਾਡੇ ਕਣੀ ਮੋਟਰ ਹੈ, ਜਦੋਂ ਮਰਜ਼ੀ ਚਲਾ ਲਿਓ, ਜਮਾ ਨਹੀਂ ਰੋਕਦੇ।
ਵੇ ਦੁਸ਼ਮਣਾ, ਸਾਰਾ ਕੁਝ ਸਾਂਝਾ ਹੈਗਾ।
ਫੇਰ ਫੇਰ
ਹਾਂ
ਹਾਂ, ਟਿਕ ਜਾ।
ਕੀ ਅੱਡ ਹੋਇਆ ਤਾਂ ਫਾਇਦਾ ਹੋਇਆ।
ਅੱਡ ਹੋਏ ਤੇ ਤਾਂ ਇਹ ਫਾਇਦਾ ਵੀ ਸਾਡੇ ਵਾਲੇ ਪਾਸੇ ਏਸੀ ਲੱਗੂ, ਤੁਸੀਂ ਕੂਲਰ ਚ।
ਭਾਈ ਮੀਟਰ ਲੱਗੂਗਾ ਇਹਨਾਂ ਦਾ, ਬਿਮਾਰੀ ਦੇ ਪੈਸੇ ਇਹਨਾਂ ਦੇ ਲੱਗਣਗੇ।
ਹੀਟਰ ਨਹੀਂ ਬਾਈ, ਏਸੀ ਹੈ।
ਉਹ ਹੀਟਰ ਨਹੀਂ ਕਹਿੰਦਾ, ਮੀਟਰ ਕਹਿਣਾਗਾ। ਬਿੱਲ ਤੁਹਾਡਾ ਪਿਓ ਭਰੂਗਾ, ਮੈਂ ਨਹੀਂ ਭਰਦਾ ਭਰਦਾ, ਇਹੀ ਭਰੂ ਹੁਣ।
ਆ ਚਾਲੀ ਹਜ਼ਾਰ ਏਸੀ ਤੇ ਲੱਗੂ, ਬਿੱਲ ਨਹੀਂ ਭਰ ਸਕਾਂਗੇ ਅਸੀਂ ਓਏ, ਤੈਥੋਂ ਮੰਗਾਂਗੇ।
ਭਰੀ ਜਾਓ, ਖੂਹ ਚ ਡਿੱਗਣਾ ਡਿੱਗੋ।
ਹਾਂ, ਨਾ ਖਿੱਚਾਂਗੇ ਆਪਾਂ ਤਾਂ ਮੇਰੇ ਯਾਰ, ਓਏ ਇੱਧਰ
ਹਾਂ
ਹੈ ਕੰਧ ਕੱਢ,
ਟੱਪਿਆ ਕਰਨਗੇ ਯਾਰ।
ਹਾਂ,
ਕੰਧ ਕੱਢਾਂਗੇ ਕੰਧ।
ਉਹੀ ਗੱਲ ਏਸੀ ਵਾਲੇ ਜਾ ਕੇ ਬਹਿ ਜਾ ਕਰਨ।
ਕੰਧ ਨਾ ਅੱਜ ਨਿਕਲੇ ਯਾਰ, ਮੇਰੀ ਗੱਲ ਸੁਣ ਲਾ, ਨਾ ਕੱਲ ਨਿਕਲੇ।
ਕਢਾਈ ਦੇ ਕੰਧ
ਜੇ ਤਾਂ ਖੁੰਡੇ ਬਣਾਉਣੇ ਆ ਲੱਤਾਂ ਦੇ ਤਾਂ ਸੱਦ ਲਓ ਮਿਸਤਰੀ, ਨਹੀਂ ਬਸ ਤੁਸੀਂ
ਆਏ ਕਰਦੇ ਆ, ਆਏ ਕਰਦੇ ਆ, ਆਏ ਕਰਦੇ ਆ, ਕੰਧ ਨਹੀਂ ਕੱਢਦੇ ਬਈ, ਕੰਧ ਜਮਾ ਨਹੀਂ ਕੱਢਦੇ।
ਹਾਂ,
ਆਹਾ ਗੇਟ ਹੈ ਜਿਹੜਾ, ਇਹਨੂੰ ਅਸੀਂ ਖੋਲਾਂਗੇ, ਚਾਹੇ ਤੁਸੀਂ ਗੱਡੀ ਟਪਾਉਣੀ ਹੈ ਚਾਹੇ ਟਰਾਲਾ, ਬਈ ਆਹ ਗੇਟ ਨਹੀਂ ਖੁੱਲੂਗਾ ਜਿੰਨਾ ਚਿਰ ਆਪਾਂ ਨਹੀਂ ਮਨਜ਼ੂਰੀ ਦਿੰਦੇ, ਉਹਨਾਂ ਨਾਲ ਆਪਾਂ ਨਹੀਂ ਖੋਲਦੇ
ਖੋਲ ਲਓ, ਬਸ ਖੋਲ ਲਓ, ਖੋਲ ਲਓ। ਉਹ ਵੀ ਸਾਡੇ ਵਾਲਾ ਵੀ ਖੋਲ ਲਿਆ ਕਰੋ, ਅਸੀਂ ਗੇਟ ਨੂੰ ਨਹੀਂ ਕਹਿੰਦੇ।
ਫਿਰ ਐਂ ਕਰ ਲੈ, ਉਹਨੂੰ ਬੁਲਾ ਓਏ,
ਹਾਂ
ਹੈ।
ਵਰਕ ਸਾਪ ਵਾਲੇ ਨੂੰ ਚਟਕਣੀ ਉਰਾਂ ਲਵਾਓ ਤੇ ਉਹ ਪਹਿਲੇ ਨਾਲ ਦੀ
ਹਾਂ ਹਾਂ, ਉਹ ਹਾਂ ਉਰਲੇ ਪਾਸੇ ਲਵਾ ਲੈ।
ਅੱਡ ਲਾ ਕੇ ਜਿੰਦਾ ਹੀ ਲੱਗਦਾ ਕਰਦੇ ਮੇਰੇ ਯਾਰ ਇਹਨੂੰ ਜਿੰਦਾ ਲਾ ਨਾ, ਅਸੀਂ ਅਸੀਂ ਤਾਂ ਆਪਦੇ
ਵੇ ਸਾਰੇ ਨੂੰ ਖੋਲ ਲਿਆ ਕਰਿਓ ਨਾ ਲਹੂ ਪੀਆ ਤੁਸੀਂ। ਤੂੰ ਹੈ ਕਲੋ ਦੀ ਜੜ ਜਿੰਨਾ
ਮੈਂ ਲੈ ਦੇਖ ਲੈ, ਦੇਖ ਲੈ, ਮੇਰੇ ਵਾਲੀ ਮਾਂ ਮੈਨੂੰ ਕਹਿੰਦੀ ਕਹਿੰਦੀ
ਆਪਦੇ ਥਾਣੀ ਲੱਗਿਆ ਕਰਾਂਗੇ।
ਹਾਂ
ਤੂੰ ਐ ਕਲਾ
ਆ ਫੜਾ ਫੀਤਾ ਜਾ ਜਾ ਕੇ ਆਪਦਾ,
ਹਾਂ
ਫੀਤਾ ਦਾ ਦੇ ਦੇ।
ਮੇਰੀ ਗੱਲ ਤਾਂ ਸੁਣ ਲੈ, ਲਿਆਓ ਏਸੀ ਉਸੀ ਆਪਦਾ, ਚਾਹੇ ਪੰਜ ਚੱਕ ਲਿਓ ਸਾਡੇ ਬੰਦੇ।
ਹਾਂ ਲਿਆਵਾਂਗੇ, ਲਿਆਵਾਂਗੇ ਬਈ, ਫੀਤਾ ਦਾ ਸਾਡਾ ਹੈ, ਫੀਤੇ ਦਾ ਦੇ ਦੇ, ਅੱਡ
ਹਾਂ ਚੱਲ,
ਏ ਗੱਲ ਸੁਣੋ, ਗੱਲ ਸੁਣੋ, ਇੱਕ ਸਾਡਾ ਚੱਕ ਲਈ, ਡੈਡੀ ਕਹਿੰਦਾ ਪੰਜ ਚੱਕ ਲਏਂਗੇ, ਦੋ ਇਹ ਚੱਕ ਲਏਂਗੇ, ਕੁਛ ਨਾ
ਹੋ ਗਏ।
ਜਿੰਨੇ ਮਰਜ਼ੀ ਚੱਕ ਲਿਓ, ਅਸੀਂ ਨਹੀਂ ਕਿਸੇ ਕੰਜਰ ਨੂੰ ਰੋਕਦੇ, ਮਰੋ
ਬਈ।
ਬਾਈ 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 ਮੇਰੀ ਗੱਲ ਸੁਣ ਲੈ, ਉਹ ਸਾਡੇ ਉਹ ਉਹ ਸਾਡੇ ਕੋਲ ਨਹੀਂ ਹੈਗੇ ਬਾਈ।
ਜਿਹਨੇ ਮਰਨਾ। ਹਾਂ ਉਹ ਤੇਰੇ ਘਰ ਵਾਲੇ ਤੋਂ ਕਹਾ ਦੇ ਫੇਰ ਲਿਆਉਂਗਾ, ਤੂੰ ਉਧਰ ਚੱਲ, ਚੱਲ ਉਧਰ
ਹਾਂ
ਹਟ ਜਾ ਡੈਡੀ, ਅੰਦਰ ਕਰਦਾ ਹੈ।
ਚੱਲ, ਲੈ ਕੇ ਚੱਲ ਇਹਨੂੰ, ਇਹਨੂੰ ਲੈ ਕੇ ਆ, ਮਰਨ ਦੇ ਇਹਨਾਂ ਨੂੰ।
ਆ ਚੱਲ, ਆ ਗਈ ਖੜੀ ਬਣ ਬਣ ਕੇ।
ਇਹ ਕੁੜੀਏ, ਇਹਨਾਂ ਨਾਲ ਕੋਈ ਨਾਤਾ ਨਹੀਂ ਹੈਗਾ, ਚੱਲ ਤੂੰ ਉਧਰ ਪੁੱਤ, ਚੱਲ ਪੁੱਤ ਪੁੱਤ
ਮੈਂ ਤਾਂ ਸਲਾਹ ਕਰ ਲਈ ਸੀ।
ਤੂੰ ਕਰੀ ਪਈ ਆ ਸਲਾਹ, ਚੱਲ
ਚੱਲ ਚੱਲ ਚੱਲ। ਹਾਂ।
ਚੱਲ ਬਣ ਗਿਆ ਕੰਮ।
ਆ ਕੇ ਸਲਾਹਾਂ।
ਬਲ ਗਿਆ ਕੱਬ ਹੈ।
ਹਾਂ
ਚਲੋ ਫਿਰ ਮੇਰੀ ਗੱਲ ਸੁਣੋ, ਸ਼ੀਸ਼ੇ ਦੀ ਜਾ ਕੇ ਨਾ ਏਸੀ ਲਿਆਓ,
ਉਹ ਯਾਰ ਚਾਚੇ ਇਹੀ ਤਾਂ
ਹਾਂ,
ਗਰਮੀ ਵਾਲੀ ਹੋ ਰਹੀ ਹੈ ਜੀ।
ਸੀ ਆ, ਤੇਰਾ ਫੀਤਾ ਪੜ ਗਿਆ ਲੜਾਈ ਚੋਂ
ਚੱਲ ਕੋਈ ਨਾ, ਫੜਾ ਫੀਤੇ ਤਾਂ ਹੋਰ ਆ ਜਾਣਗੇ।
ਚੱਲ ਕੋਈ ਨਾ, ਹੋ ਲਿਆਵਾਂਗੇ ਮੰਡੀੋਂ ਫੀਤਾ।
ਹਾਂ,
ਹੈ।
ਕੀ ਨਾਮ ਤੇ ਲੈਂਦੇ ਨੇ ਕੁੜੇ? ਆ ਲਿਆਵਾਂਗੇ ਤੇਰਾ,
ਫੀਤੇ ਨੂੰ ਮੈਂ ਕਿਹੜਾ ਸੂਟ ਸੀਂਦੀ ਆ, ਤਾਂ ਉਹ ਰੱਖਿਆ ਦੀ ਐਮਰਜੈਂਸੀ ਨੂੰ।
ਇਹਦਾ ਆਪਣੀ ਕੰਮ ਆਉਣਾ ਸੀ, ਇਸੇ ਨੇ ਦਵਾਇਆ ਸੀ।
ਹਾਂ ਮੇਰੇ ਕੋਲ ਹਾਂ, ਤੂੰ ਉਹਨੂੰ ਜਾਂਟੇ ਨੂੰ ਰੇੜੀ ਵਾਲੇ ਨੂੰ ਫੋਨ ਕਰ, ਰੇੜੀ ਚ ਲਿਆਵਾਂਗੇ ਅਸੀਂ ਫਿਰ।
ਹਾਂ, ਰੇੜੀ ਚ ਤਾਂ ਲਿਆਵਾਂਗੇ, ਫਿੱਟ ਤਾਂ ਕਰ ਲਈਏ ਕੁੜੇ। ਕੰਪਨੀ ਦੱਸ ਕਿਹੜੀ ਲੈਣੀ ਹੈ?
ਹੂੰ ਕਿਹੜੀ ਲਾਈਨ ਦੱਸਾਂ?
ਉਹ ਮੈਂ ਉਦੋਂ ਦੱਸਿਆ ਤਾਂ ਹੈਗਾ ਤੀ।
ਲਿਟਸਨ ਦਾ ਕਹਿੰਦੀ ਸੀ।
ਨਹੀਂ, ਆਹ
ਹਾਂ,
ਤੂੰ ਕਿੱਥੋਂ ਲੜਸਣ ਕਹਿਣੀ ਸਿੱਖ ਗਿਆ?
ਮਾਸਟਰ ਬੂਸੀ ਦਾ ਨੀ ਕਿਹੜਾ ਤੀ ਉਹ।
ਹੈ, ਉਹ ਕੁੱਤੇ ਨਹੀਂ ਹੁੰਦੇ।
ਉਹ ਮਾਸਟਰ ਉਹ ਤਾਂ ਕੋਈ ਨਹੀਂ, ਉੱਥੇ ਜਾ ਕੇ ਪੁੱਛ ਲਾਂਗੇ ਨਾ। ਤੂੰ ਬਈ ਉਹ ਕਿੱਥੋਂ ਕਹਿਣਾ ਸਿੱਖ ਗਿਆ ਆ ਜਿਹੜਾ ਤੂੰ ਹੁਣ ਕਿਹਾ ਤੀ?
ਲਿਸਨ।
ਹਾਂ।
ਅੱਜ ਸੁਣਿਆ ਬੋਲਦੇ ਨੇ, ਇਹ ਗੱਲਾਂ ਕਰਦੇ ਨੇ ਜਵਾਕ।
ਉਹ ਤਾਂ ਪਤਾ ਵੀ ਨਹੀਂ ਕੀ ਹੁੰਦਾ।
ਲਿਟਸਨ।
ਹਾਂ।
ਮੇਰੀ ਗੱਲ ਸੁਣ ਲੈ ਚਾਚੇ, ਤੂੰ ਵਿਗੜਦਾ ਲੱਗਦਾ ਮੈਨੂੰ, ਤੂੰ ਸੁਧਰ ਜਾ।
ਨਹੀਂ ਮੇਰਾ ਯਾਰ, ਮੈਂ ਤਾਂ ਸੁਣਦਾ ਉਹੀ ਮੇਰੇ ਯਾਦ ਯਾਦ ਰਹਿ ਜਾਂਦੇ।
ਹੁਣ ਆਪਸ ਵਿੱਚ ਨਾ ਲੜੋ, ਏਸੀ ਲਿਆਓ ਜਾ ਕੇ।
ਚੱਲ।
ਨਾਲੇ ਮੇਰੀ ਗੱਲ ਸੁਣੋ, ਉਹਨੂੰ ਰਿਕਸ਼ੇ ਵਾਲੇ ਨੂੰ ਕਹਦੇ ਵੀ ਹੌਲੀ ਹੌਲੀ ਅਹ, ਲਿਆਵੇ, ਕਿਤੇ ਸਕ੍ਰੈਚ ਪਵਾ ਦੇ।
ਏਸੀ ਤਾਂ ਏਸੀ ਤਾਂ ਹੌਲੀ ਹੌਲੀ ਲੱਗੂ, ਤੂੰ ਲੱਡੂ ਤੂੰ ਬਣਾ ਲੈ ਇੱਥੇ, ਪੂੜੇ ਪਾੜੇ ਲਾ ਦੇ, ਤੂੰ ਦੇਖੀ ਤੂੰ ਏਸੀ ਚੱਲਦਾ।
ਹਾਂ, ਡੱਬ- ਡੱਬਾ ਵੀ ਫੜ ਲਿਆ ਇੱਕ ਨਾਲ।
ਹਾਂ, ਡੱਬਾ ਫੜ ਦੇ ਮੈਂ
ਹਾਂ।
ਕਿ ਦੂਜਾ?
ਓਏ ਦੂਜਾ।
ਅੱਛਾ ਅੱਛਾ, ਉਹ ਤਾਂ ਆਪਦੇ ਵਾਲਾ ਕਹਿੰਦੀ ਆ।
ਓਏ ਮਠਿਆਈ ਵਾਲਾ, ਮਠਿਆਈ ਵਾਲਾ, ਦੂਜਾ ਨਹੀਂ, ਦੂਜਾ ਨਹੀਂ। ਉਹ ਕਾਹਨੂੰ ਬੋਲਦਾ ਹੁੰਨਾ ਹੈ?
ਲਿਆਵਾਂ ਲਿਆਵਾਂਗੇ। ਬਣੀ ਬਣੀ ਨਹੀਂ ਉਹ ਆਪਣੇ ਵਾਲੀ ਹਜੇ।
ਰਾਤ ਨੂੰ ਮੇਰੇ ਓਏ ਰਾਤ ਨੂੰ ਮੇਰੇ ਗਲ ਪਾਈ ਜਾਂਦੀ ਐ ਵੀ ਤੂੰ ਚਾਚੇ ਨਾਲ ਰਹਿ ਕੇ ਵੀ ਨੇ ਦਾਰੂ ਦਾ ਤਾਂ ਨਾਂ ਨਹੀਂ ਲੈਣਾ। ਉਹ ਤਾਂ ਆਪਾਂ ਖੇਤ ਪੀਆ ਕਰਾਂਗੇ ਜਿੱਦੇ ਖੇਤ ਰਿਹਾ ਕਰਾਂਗੇ।
ਕੋਈ ਨੀ, ਉਹ ਅੱਗ ਪੈਂਦੀ ਆ ਠੰਡੀ ਜਿਹੀ ਪੀਵਾਂਗੇ ਓਏ।
ਹੈ ਬੀਅਰ ਓਏ, ਹੈ ਬੀਅਰ ਆ ਓਏ ਚਾਚਾ।
ਹਾਂ ਚੱਲ।
ਆਹ ਇੱਕ ਗੱਲ ਹੋਰ ਹੈ, ਏਸੀ ਵਾਲਿਆਂ ਨੂੰ ਐਂ ਕਹਿ ਦਾਂਗੇ ਵੀ ਏਸੀ ਤੁਹਾਡੇ ਤੋਂ ਲੈ ਕੇ ਆਨੇ, ਇੱਕ ਇੱਕ ਬੀਅਰ ਸਾਨੂੰ ਦਵਾਓ ਬਈ।
ਹਾਂ, ਦੇ ਦੇਣਗੇ ਉਹ।
ਹੈ ਜੇ ਮੰਨ ਗਏ ਤਾਂ ਕੀ ਹੁੰਦਾ।
ਐਂ ਕਹਾਂਗੇ ਉਹ ਚਾਹ ਦਾ ਨਾਂ ਲੈਂਦੇ ਹੁੰਦੇ ਨੇ ਓਏ, ਭੈਣ ਮਰਾਵੇ ਕਹਿੰਦਾ ਅੱਗ ਪੈਂਦੀ ਆ ਚਾਹ ਦਾ।
ਹਾਂ, ਨਾਲੇ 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 ਏਸੀ 'ਚ ਠੰਡੀ ਕਰਦੇ ਨੇ। ਮੈਂ ਸੁਣਿਆ ਕਹਿੰਦੇ ਇੱਕ ਏਸੀ ਹੋਰ ਵੀ ਆਉਂਦਾ ਚਾਚੇ, ਕਹਿੰਦੇ ਵੀ ਤੁਸੀਂ ਦਾਰੂ ਲਿਆਓ, ਕਹਿੰਦੇ ਵੀ ਉਹਦੇ 'ਚ ਏਸੀ 'ਚ ਕਰ ਧਰ ਕੇ ਤੁਸੀਂ ਠੰਡੀ ਕਰ ਸਕਦੇ ਹੋ ਵਿੱਚੇ।
ਕਿਹੜਾ? ਹੈਂ? ਅੱਛੇ ਮੇਰੇ ਯਾਰ, ਨਾ ਬਰਫ਼ ਦੀ ਲੋੜ ਮੇਰੇ ਸਾਲਕਣੇ ਨੂੰ ਫਰਿੱਜ ਇਹਨਾਂ ਨੂੰ ਸਮਾ ਦੀ ਆਪਾਂ ਨੇ ਕੀ ਹੈ।
ਹਾਂ, ਨਾ ਵਾਰ ਫਿਰ ਉਹਨਾਂ ਨੂੰ ਉਹਨਾਂ ਨੂੰ ਉਹ ਪੁੱਛਾਂਗੇ ਜੇ ਉਹ ਏਸੀ ਮਿਲ ਗਿਆ ਆਪਾਂ ਨੂੰ ਠੰਡੀ ਕਰਨ ਵਾਲਾ, ਫਿਰ ਆਪਾਂ ਖੋਲ ਕੇ ਵਿੱਚ ਉਹਦੇ ਦਾਰੂ ਧਰ ਦਿਆ ਕਰਾਂਗੇ।
ਹਾਂ ਹੈਂ
ਜਦੋਂ ਠੰਡੀ ਹੋ ਗਈ ਰਾਤ ਨੂੰ, ਜਦੋਂ ਤੇਰੀ ਨੂੰਹ ਸੌਂਗੀ, ਉਦੋਂ ਲਾ ਲਿਆ ਕਰਾਂਗੇ ਪੇ ਪੇਗਾ,
ਹੈਂ ਇਹ ਵੀ ਗੱਲ ਠੀਕ ਹੈ ਨਾ ਵਾ ਇਹਦੀ ਲੋੜ ਫਰਿੱਜ ਜੇ ਦੀ ਉਹਦਾ ਆਪਾਂ ਡਬਲ ਬਿੱਲ ਕਾਹਨੂੰ ਭਰਨਾ ਕੰਜਰ ਦਾ, ਫਰਿੱਜ ਇਹਨਾਂ ਨੂੰ ਦੇ ਦਾਂ ਆਪਾਂ ਨੂੰ ਤਾਂ ਏਸੀ ਵਾਧੂ ਆ ਵਿੱਚ ਸਾਰਾ ਕੁਛ ਹੈ।
ਹੈਨਾ? ਇਹਨਾਂ ਨੂੰ ਕਹਿ ਦਾਂਗੇ ਵੀ ਚੱਕੋ, ਹਾਂ ਵਿੱਚੇ ਬਰਫ ਜਮਾਇਆ ਕਰੂ। ਆ ਜਾ।
ਆ ਜਾ।
ਹੈਂ, ਮੇਰੇ ਕਮਰੇ 'ਚ ਏਸੀ ਲਵਾਤਾ, ਕਿੰਨਾ ਵਧੀਆ ਚਾਚਾ ਤਾਂ। ਚਾਚਾ, ਚਾਚਾ,
ਹਾਂ,
ਓਹੋ, ਸੁੱਤਾ ਪਿਆਗਾ।
ਅੱਧੀ ਰਾਤ ਕੀ ਹੋ ਗਿਆ? ਚੋਰ ਚੱਪਾ ਆ ਗਿਆ ਕੋਈ?
ਅੱਧੀ ਰਾਤ ਨਹੀਂ ਹੈਗੀ, ਦੁਪਹਿਰਾ ਹੈ, ਦੁਪਹਿਰਾ ਦਿਨ ਹੈ।
ਪੈਰਾ ਕਿੱਥੋਂ ਹੋ ਗਿਆ ਇਦੂ ਪਹਿਲਾਂ? ਹੁਣ ਤਾਂ ਸੁੱਤਿਆ ਹਜੇ।
ਉਹ ਦੇਖ, ਉਹ ਦੇਖ, ਦੁਪਹਿਰਾ ਹੈਗਾ, ਦਿਨ ਐਡਾ ਚਿੱਟਾ।
ਗੱਲ ਤਾਂ ਪੱਕੀ ਐ, ਸਿਰ ਤੇ ਆ ਗਿਆ ਸੂਰਜ ਮੁੰਡਿਆ।
ਹਾਂ,
ਓਏ ਖੜਾ ਹੋ,
ਐ ਕਰੋ ਚਾਚਾ, ਬਾਹਰ ਵਗ ਜਾਓ ਹੁਣ, ਇੱਥੇ ਮੈਂ ਪਾਉਂਗੀ।
ਮੈਂ ਕਿਉਂ ਨੇੜਿਓਂ ਲੱਗਦੀਆਂ ਆਪਦੇ ਘਰੇ ਚਲੋ ਉਧਰ ਆ।
ਮੇਰਾ ਕਮਰਾ ਇਹ, ਭੁੱਲ ਗਏ?
ਤੇਰਾ ਤੇਰਾ ਤੂਰਾ ਕੋਈ ਨਹੀਂ, ਸਾਨੂੰ ਵੰਡ ਚ ਆਇਆ, ਇਧਰਲੀ ਸਾਈਡ ਆਈਏ ਸਾਨੂੰ।
ਕੀ ਹੋ ਗਿਆ ਭਾਬੀ, ਕਿਉਂ ਤੜਕੀ ਤੜਕੀ?
ਬਾਹਰ ਜਾਓ, ਮੇਰਾ ਕਮਰਾ ਇਹ, ਜਾਓ ਬਾਹਰ।
ਲੈ ਸੁਣ ਲੈ ਗੱਲ,
ਦੋਨੇ ਜਾਣੇ ਪਏ ਨੇ ਮੌਜਾਂ ਨਾਲ।
ਕਿਹੜਾ ਕੰਜਰ ਕਹਿੰਦਾ ਤੇਰਾ ਕਮਰਾ ਹੈ?
ਮੇਰੇ ਬੈੱਡ ਨੇ ਇਹ, ਮੇਰੇ ਬੈੱਡ ਇਹਨਾਂ ਤੇ ਪਏ ਹੋ।
ਬੈੱਡ ਬਾਈ ਤੇਰੇ ਹੋ ਸਕਦੇ ਨੇ ਉੱਧਰ, ਜੇ ਸਾਡੇ ਬੈੱਡ ਲੱਗੇ ਨੇ ਉੱਤੇ ਪੈ ਜਾਇਆ ਕਰੋ।
ਐ ਕਿਵੇਂ ਪੈ ਜਾ ਕਰੋ ਬਈ? ਮੈਂ ਤਾਂ ਮੇਰੇ ਬੈੱਡਾਂ ਤੇ ਪਾਉਂਗੀ।
ਆਏ ਬਾਈ ਕੋਈ ਗੱਲ ਨਹੀਂ।
ਕਾਹਨੂੰ ਤੜਕੇ ਬਿੱਡ ਬਦਲ ਲਾਂਗੇ ਓਏ, ਬਿੱਡ ਬਦਲ ਲਾਂਗੇ ਤੜਕੇ ਤੇਰੇ ਲਈ
ਹਾਂ ਹਾਂ, ਬੈੱਡ ਬਾਈ ਅੱਜ ਦਾ ਦਿਨ ਸਾਰੋ,
ਐ ਕਿਵੇਂ ਫਿਰ? ਇਸ ਦਾ ਮੇਰੇ ਕਮਰੇ 'ਚ ਰਹੂਗਾ। ਹਾਂ,
ਅੱਜ ਦਾ ਦਿਨ ਸਾਰੋ।
ਕਿ ਫਿਰ ਕਮਰਾ ਤਾਂ ਸਾਡਾ ਏ, ਤੁਹਾਨੂੰ ਪਹਿਲਾਂ ਹੀ ਸਾ ਆ ਗਿਆ, ਸਾਨੂੰ ਉਰਲਾ ਆ ਗਿਆ।
ਅੱਜ
ਐ ਕਿਵੇਂ ਆ ਗਿਆ? ਮੈਂ ਨਹੀਂ ਆਪਦਾ ਰੂਮ ਦਿੰਦੀ ਕਿਸੇ ਨੂੰ, ਮੈਂ ਨਹੀਂ ਦਿੰਦੀ।
ਉੱਥੇ ਗੇਟ ਕੋਲੇ ਤੇਰੇ ਸਹੁਰੇ ਨਾਲ ਕਰ ਬਈ ਗੱਲ ਜਾ ਕੇ,
ਅਸੀਂ ਤਾਂ ਏਸੀ ਆ ਪੱਟ ਲਾਂਗੇ ਫਿਰ।
ਤੁਸੀਂ ਕਰੋ ਬਈ ਗੱਲ, ਮੇਰਾ ਤਾਂ ਰੂਮ ਇਹੀ ਹੈ, ਮੈਂ ਤਾਂ ਇਹੀ ਰੱਖੂੰਗੀ।
ਤੇਰੇ ਡੈਡੀ ਨਾਲ ਕਰ ਬਈ ਗੱਲ ਜਾ ਕੇ। ਮੇਰਾ ਤਾਂ ਇਹ ਹੈ ਹੁਣ ਡੈਡੀ
ਐ ਕਿਵੇਂ ਬਈ?
ਐਂ ਕਿਵੇਂ, ਹੋਰ ਕਿਵੇਂ ਹੁੰਦਾ ਹੁੰਦਾ?
ਆਏ,
ਹਾਏ ਬੂ ਮੈਂ ਮਰ ਜਾ, ਮੇਰਾ ਤਾਂ ਕਮਰਾ ਵੀ ਗਿਆ, ਮੈਂ ਕਿੱਥੇ ਜਾਊਂਗੀ ਹੁਣ?
ਤੇਰੇ ਘਰ ਵਾਲੇ ਨਾਲ ਗੱਲ ਕਰ ਬਈ।
ਉਹ ਕਮਰੇ ਨਹੀਂ ਹੈਗੇ, ਸਵਾਤਾਂ ਨੇ।
ਹਾਂ ਮੈਂ ਮੇਰੇ ਘਰ ਨਾਲ ਕਰਦੀ ਹਾਂ ਗੱਲ, ਕੋਈ ਨਾ ਫਿਰ।
ਹਾਂ, ਮੇਰੀ ਗੱਲ ਸੁਣ ਲੈ, ਮੇਰ ਮੂਰ ਨਹੀਂ ਮਾਰੀ ਤੂੰ, ਕੋਈ ਸੁਲਾ ਸਫਾਈ ਵਾਲੀ ਗੱਲ ਕਰ।
ਹਾਂ ਪੈ ਕੇ ਮੌਜਾਂ ਨਾਲ ਮੇਰ ਮਾਰ ਕੇ ਮੇਰੇ ਕਮਰੇ 'ਚ ਹੈ।
ਜੇ ਹੂੰ ਘਾਟਾ ਸੌਣਾ ਤੂੰ ਸੌਂ ਜਾ ਘਾਟੇ ਵਾਸਤੇ ਕਿ ਨਹੀਂ ਯਾਰ। ਹਾਂ
ਕਾਨੂੰ ਯਾਰ, ਉਹੀ ਗੱਲ ਹੈ, ਘੰਟੇ ਵਾਲੀਆਂ ਵੀ ਨਹੀਂ ਹੈਗੀਆਂ ਇਹ, ਲੱਛਣ ਨਹੀਂ ਇਹਨਾਂ ਦੇ।
ਐ ਐ ਕਿਉਂ ਲੱਛਣ ਸਾਡੇ ਕਿਵੇਂ ਮਾੜੇ ਹੋ ਗਏ?
ਹਾਂ ਹਾਂ,
ਹਾਂ, ਤੂੰ ਕਦੇ ਵੀਰ ਭਾਈ ਨਾਲ ਕਹਿ ਕਹਦੇ ਵੀ
ਹਾਂ
ਉਹ ਤਾਂ ਨਾ ਨਾ ਸੌਂ ਜਾ ਨਾ
ਚਾਚਾ ਮੈਂ ਕੀ ਐਂ ਕਹਿੰਦਾ ਸੀ ਵੀ ਚੱਲ ਮੈਨੂੰ ਪੈ ਜਾਂਦੇ।
ਚੱਲ ਚਾਚਾ ਚੱਲ ਐਂ ਕਰੋ ਹੈ, ਹੁਣ ਮੈਂ ਵਧੀਆ ਪਿਆਰ ਨਾਲ ਗੱਲ ਕਰਦੀ ਹਾਂ, ਜਾਂ ਵਗ ਜਾਓ ਪਿਆਰ
ਨਾ ਉਹ ਤਾਂ
ਹੁਣ ਨਹੀਂ, ਹੁਣ ਨਹੀਂ
ਨਾਲ ਵਗ ਜਾਓ।
ਹਾਂ, ਐਡਾ ਕੂੜਾ ਨਹੀਂ।
ਚਾਚਾ ਮੰਨਦਾ। ਹਾਂ, ਐਡਾ ਕੂਲੇ ਨਹੀਂ ਹੈਗੇ ਅਸੀਂ।
ਚਾਚੇ ਨੇ ਬਥੇਰੇ ਚਾਚੇ ਨੇ ਬਥੇਰੇ ਮੇਲਿਆਂ 'ਚ ਛੱਤਰ ਖਾਧੇ ਨਹੀਂ ਆਏ ਹੁਣ।
ਹਾਂ, ਠੀਕ ਨਹੀਂ, ਪੁੱਠੀਆਂ ਗੱਲਾਂ ਮੇਰਾ ਸਾਕ ਨਾ।
ਚੱਲ ਕੋਈ ਨਾ ਚਾਚਾ, ਐਂ ਤਾਂ ਮੈਨੂੰ ਵੀ ਪਤਾ ਹੀ ਹੈ, ਪਤਾ ਮੈਨੂੰ ਵੀ, ਚੱਲ ਕੋਈ ਨਾ ਕੋਈ ਨਾ। ਹੋਰ
ਆਏ ਕੀ ਪਤਾ ਐ ਤੂੰ ਹੀ ਹੋ ਗਈ, ਤੇਰੇ ਘਰ ਵਾਲੇ ਨੂੰ ਦੇਖ ਲੈ ਕਿੱਥੇ ਫਿਰਦਾ, ਉਹ ਨਾ ਕਿਸੇ ਮਗਰ ਫਿਰਦਾ ਉਹ ਪੂਜਾ ਲਿਆਉਂਦਾ।
ਕੰਮ ਤੇ ਗਿਆ ਹੋਇਆ, ਕੰਮ ਤੇ, ਤੇਰੇ ਵਰਗਾ ਵਿਹਲਾ ਨਹੀਂ ਵੀ ਉਰੇ ਬੈੱਡਾਂ ਤੇ ਪਿਆ
ਫਿਰ ਤੂੰ ਉਹਦੇ ਉਹਦੇ ਨਾਲ
ਅਸੀਂ
ਮੌਜਾਂ ਨਾਲ।
ਅਸੀਂ ਤਾਂ ਵਿਹਲੇ ਆ ਬਾਈ, ਵਿਹਲੇ ਐਸ਼ ਕਰਦੇ ਆ, ਨਜ਼ਾਰੇ ਲੈਂਦੇ ਆ।
ਤਾਂ ਵਿਹਲੇ ਬਹਿ ਕੇ ਖਾਵਾਂਗੇ। ਹਾਂ,
ਹੈ
ਮੈਨੂੰ ਨਜ਼ਾਰੇ ਨਜ਼ਾਰੇ ਕਿਸੇ ਦੇ ਕਮਰੇ 'ਚ ਆ ਕੇ ਨਜ਼ਾਰੇ ਲੈਣੇ ਹੋ ਤੁਸੀਂ। ਹਾਂ ਮੇਰੇ ਰੂਮ ਤੇ ਮੇਰ ਮਾਰ ਲਈ ਵੰਡ ਚਾਹੇ, ਫਿਰ ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ
ਕਿਸੇ ਦੇ ਕਮਰੇ 'ਚ ਨਹੀਂ, ਵੰਡ 'ਚ ਆਇਆ, ਵੰਡ 'ਚ ਆਇਆ ਕਮਰਾ।
ਸਾਡੇ ਦਾ ਗੋਡੇ ਘਸ ਗਏ ਜਿਹਨੇ ਪਾਇਆ ਇਹ ਕੱਲ ਆ ਕੇ ਕਹਿੰਦੀ ਮੇਰੀ ਕਮਰਾ ਬਣ ਗਿਆ।
ਹਾਂ,
ਲੈ, ਸਾਡਾ ਕੋਈ ਹੱਕ ਹੀ ਨਹੀਂ।
ਨਾ, ਫਿਰ ਮੈਂ ਕਿੱਧਰ ਜਾਊਂਗੀ ਹੁਣ ਐ ਦੱਸੋ।
ਪੈਂਹਠ ਸਾਲ ਨੂੰ ਹੋ ਗਿਆ।
ਜਿੱਦਾਂ ਏਸੀ ਲਵਾਉਣ ਦੀ ਗੱਲ ਤੀ, ਉਹਦੇ ਸਾਡੇ ਨਾਲ ਨਹੀਂ ਲੱਗੀ।
ਹੂੰ ਹਾਏ ਲੱਗੀ ਤਾਂ ਹੈਗੀ ਸੀ, ਮੈਂ ਤਾਂ ਤੁਹਾਡੇ ਨਾਲ ਸੀ, ਫਿਰ ਉਹ ਨਹੀਂ ਲੱਗਿਆ ਹੈਗਾ, ਮੈਂ ਤਾਂ ਤੁਹਾਡੇ ਨਾਲ ਸੀ, ਮੈਂ ਤਾਂ ਪ੍ਰੀਤ ਨਾਲ ਵੀ ਗੱਲ ਕਰੀ ਸੀ, ਮਾਂ ਮੈਂ ਤਾਂ ਤੁਹਾਡੇ ਨਾਲ ਹੀ ਹਾਂ।
ਫਿਰ ਬਾਈ ਤੇਰੇ ਘਰ ਵਾਲਾ ਨਹੀਂ ਲੱਗਿਆ, ਉਹਨੂੰ ਗੱਲ ਕਰ। ਫਿਰ ਜਾਂ ਤੇਰੇ ਘਰ ਵਾਲੇ ਨੂੰ ਛੱਡ ਕੇ ਆ ਜਾ ਇੱਧਰ।
ਹੁਣ ਤੇਰੇ ਬਾਪੂ ਤੋਂ ਲਵਾਓ ਭਾਈ, ਦੇਖ ਹੈ
ਹਾਂ, ਤੇਰੇ ਡੈਡੀ ਜੀ ਤੋਂ ਲਵਾਓ ਬਾਈ, ਸਾਡਾ ਤਾਂ ਇਹ ਆ ਹੁਣ।
ਡੈਡੀ ਜੀ ਨਹੀਂ, ਡੈਡੀ ਜੀ ਨਹੀਂ ਲਵਾਉਂਦੇ ਹੈਗੇ, ਚਾਚਾ ਵਧੀਆ ਹੈਗਾ। ਮੈਂ ਤਾਂ ਚਾਚਾ ਤੇਰੇ ਕਣੀ ਸੀ ਉੱਥੇ ਵੀ।
ਕਾਂ ਨੂੰ ਦੇਖਿਆ ਹੈ ਦੇ ਮਿੱਠੀਆਂ ਮਾਰਦੀ।
ਓ
ਹਾਂ, ਬਾਲੀ ਮਿੱਠੀ ਆ ਬਈ।
ਹਾਏ
ਹਾਂ, ਆ ਹੁਣ ਤਾਂ ਕਹਿੰਦੀ ਮੇਰੇ ਕਮਰੇ 'ਚ ਉੱਠ ਕੇ ਵਗ ਜਾਓ,
ਫਿਰ ਹੋਰ ਕੀ ਕਰਾਂ, ਤੁਸੀਂ ਮੇਰੇ ਕਮਰੇ 'ਚ ਪਏ ਹੋਗੇ, ਮੈਂ ਤਾਂ ਹੋਰ ਕਹੂੰਗੀ ਚਾਚਾ।
ਕਮਰੇ 'ਚ ਵਗ ਜਾਓ ਤੂੰ। ਅਸੀਂ ਆਪੀ ਵਗ ਜਾਂਦੇ, ਇੱਥੇ ਬਹਿ ਜਾਂਦੀ ਆ ਕੇ।
ਫਿਰ ਮੈਂ ਐਂ ਕਰਦੀ ਆ, ਮੈਂ
ਹਾਂ,
ਚਾਚਾ ਬੋਲਣਾ।
ਮੈਂ ਤੁਹਾਡੇ ਕਮਰੇ ਐਂ ਕਰਦੀ ਆ ਚਾਚਾ,
ਸੋ ਜੀ ਫਿਰ
ਹੂੰ,
ਖਾ ਗੱਲ ਤਾਂ ਸੁਣ ਲੈ ਮੇਰੀ, ਮੈਂ ਤੁਹਾਡੇ ਕਣੀ ਆ, ਮੈਂ ਉਹਨਾਂ ਕਣੀ ਨਹੀਂ ਹੈਗੀ, ਮੈਂ ਮੰਜਾ ਡਾਲਿਆ ਕਰੂੰਗੀ ਹੈ।
ਨਾ ਅਸੀਂ ਤੇਰੇ ਕਨੀ ਨਹੀਂ ਜਦੋਂ
ਕਿੱਥੇ ਮੰਜਾ ਡਾਲਿਆ ਕਰੇਂਗੀ?
ਆਓ ਰੇ
ਮੈਂ ਤੇ ਪ੍ਰੀਤ ਬੈੱਡ ਤੇ ਪੈਂਦੇ ਆ ਬਾਈ, ਚਾਚਾ ਉੱਥੇ ਮੰਜੇ ਤੇ ਪੈਂਦਾ ਹੈ।
ਲੈ
ਪਰ ਇੱਧਰ ਡਾਲਿਆ ਕਰੂੰ, ਆਓ ਰੇ।
ਆ ਇੱਧਰ ਆਏ ਥਾਂ ਨਹੀਂ ਹੈਗੀ ਸਾਡੀ, ਨਮਾਰੀ ਨਹੀਂ ਖੋਲਦੀ।
ਨਾ
ਲੈ ਦੇਖੀ ਰਾਤ ਰਾਤ ਨੂੰ ਪੈ ਜਾ ਕਰਨ ਦੇ। ਚੱਲ
ਨਾ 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 ਨਾ, ਕੋਈ ਲਿਹਾਜ਼ ਨਹੀਂ ਵੀ, ਆਪਦਾ ਆਪ ਲਿਓ ਨਾ।
ਇਹ ਤਾਂ ਫਿਰ ਗਲਤ ਗੱਲ ਹੈ, ਜਮਾ ਵੀ ਲਿਹਾਜ਼ ਨਹੀਂ ਹੈਗੀ। ਮੈਂ ਤਾਂ ਤੁਹਾਡੀ ਮੇਰ ਕਰਾਈ,
ਸੌਂ ਜਾ ਯਾਰ, ਕੰਨ ਖਾਈ ਜਾਂਦੀ ਹੈ।
ਸੌਂ ਜਾ ਯਾਰ,
ਮੈਂ ਤਾਂ ਤੁਹਾਡੀ ਇੰਨੀ ਮੇਰ ਕਰਾਈ ਸੀ ਚਾਚਾ, ਹੈ ਤੁਸੀਂ ਤਾਂ ਬਦਲ ਗਏ, ਬਦਲ ਗਏ ਤੁਸੀਂ ਤਾਂ।
ਸਾਨੂੰ ਤਾਂ ਲੋੜ ਹੀ ਨਹੀਂ ਮੇਰ ਦੀ। ਨਾ, ਸਾਨੂੰ ਤਾਂ ਕੋਈ ਲੋੜ ਨਹੀਂ ਭਾਈ।
ਕੋਈ ਨਾ ਚਾਚਾ ਕੋਈ ਨਾ, ਕਦੇ ਤਾਂ ਮੈਂ ਕੰਮ ਆਉਂਗੀ ਤੁਹਾਡੇ, ਯਾਦ ਕਰੂੰਗੀ ਮੈਨੂੰ ਵੀ। ਹਾਂ
ਕਾਹਨੂੰ ਆਉਂਦਾ ਭਾਈ, ਇੱਧਰਲਾ ਪਰਿਵਾਰ ਕੋਈ ਕੰਮ ਨਹੀਂ ਆਉਂਦਾ ਸਾਡੇ ਤਾਂ।
ਐ ਕਿਵੇਂ ਨਹੀਂ ਆਉਂਦਾ ਹੈਗਾ? ਲੈ ਦੇ ਲਾਓ ਲੱਗ ਗਿਆ ਖਰਾੜੇ ਮਾਰਨ, ਮੈਂ ਬੁਲਾ ਕੇ ਲਿਆਉਣੀ ਆ ਪ੍ਰੀਤ ਨੂੰ, ਕੋਈ ਨਾ। ਹਾਂ ਦੇਖ ਦੇਖ ਕਿਵੇਂ ਤੇ ਪਏ ਨੇ।
ਹਲੇ ਤਾਂ ਖਰਾੜੀ ਮਾਰੇ ਨੇ ਭਰਜਾਈ, ਹਲੇ ਤਾਂ ਪੱਦ ਨਹੀਂ ਮਾਰਿਆ ਹੈ ਚਾਚੇ। ਤੈਨੂੰ ਦੱਸ ਮਾੜਾ ਜਿਹਾ।
ਪੁੱਠੀਆਂ ਨਾ ਕਰਿਆ ਕਰ, ਪੁੱਠੀਆਂ ਸਾਰਾ ਦਿਨ।
ਉਹ ਯਾਰ ਚ- ਚੌੜ ਕਰਨ ਚ ਕੀ ਜਾਂਦਾ ਹੈ ਹੁਣ ਚਾਚੇ ਸਾਰਾ ਦਿਨ ਸੀ। ਇੱਕ ਗੱਲ ਹੋਰ ਸੁਣ ਲੈ, ਮੇਰੇ ਵਾਲੇ ਪਿਓ ਨੂੰ ਤਾਂ ਗੇਟ 'ਚ ਹੀ ਮੋੜ ਦੇਣਾ ਆਪਾਂ।
ਹਾਂ, ਨੇੜਿਓਂ ਲੱਗਦਾ ਹੈ, ਮੈਂ ਤਾਂ ਕਹਿੰਦਾ ਉਰੇ ਗੰਡਾਸੀ ਕਿੱਥੇ ਮੇਰੀ ਕੋਈ।
ਹੂੰ ਗੰਡਾਸੀ ਤੇਰੀ ਉੱਥੇ ਪਈ ਹੈ ਸ਼ੈੱਡ ਥੱਲੇ, ਲਿਆ ਮੈਂ ਜਾ ਕੇ।
ਚਲ ਪਈ ਰਹਿਣ ਦੇ ਹੁਣ ਤਾਂ, ਆ ਜੋੜਾ ਹੈਗਾ ਜੀ, ਜਿਆਦੇ ਤਿੰਨ ਪੰਜ ਕਰੂਗਾ।
ਹੈ ਏਸੀ ਇਹ ਏਸੀ ਛੱਬੀ ਤੇ ਸੋਲਾਂ ਤੇ ਨਾ ਕਰੀਏ ਇਹਨੂੰ।
ਸੋਲਾਂ ਤੇ ਤਾਂ ਮੇਰਾ ਸਾਲ ਕਹਿੰਦਾ ਤੱਤਾ ਹੋ ਜੂਗਾ, ਤੂੰ ਨਾ ਵੱਧ ਤੇ ਕਰ ਇਹਨੂੰ, ਠੰਡਾ ਕਰ ਕਮਰਾ।
ਓਏ ਓਏ ਓ ਨਹੀਂ, ਜਦੋਂ ਕਹਿੰਦੇ ਨੇ ਜਿੰਨੇ ਘੱਟ ਤੇ ਹੋਊ ਇਹ ਉਨੀ ਕਾ ਵੱਧ ਠੰਡਾ ਕਰੂ ਕਮਰਾ, ਤਾਪਮਾਨ ਦੇ ਹਿਸਾਬ ਨਾਲ ਚੱਲਦਾ ਇਹ।
ਹਾਂ ਹੈ ਉਲਟ ਉਲਟ ਹੁੰਦਾ ਇਹ।
ਹਾਂ,
ਅੱਛਾ, ਮੇਰੇ ਸਾਲ ਮਾਂ ਕਿਤੇ ਘੱਟ ਦੇ ਤੱਤਾ ਹੁੰਦਾ ਹੈ।
ਤਾਂ ਹੀ ਛੱਬੀ ਤੇ ਕਰ ਖਈ ਤੂੰ ਭੈਣ ਨੂੰ ਸੋਲਾਂ ਤੇ ਕਰ ਬਰਫ ਦੇ। ਇੱਕ ਗੱਲ ਹੋਰ ਹੈ, ਮੈਂ ਇਹ ਸੁਣਿਆ ਕਹਿੰਦੇ ਜੇ ਇਹਨੂੰ ਰਾਤ ਨੂੰ ਸੋਲਾਂ ਤੇ ਕਰਕੇ ਪਈ ਆ, ਤੜਕੇ ਨੂੰ ਕਹਿੰਦੇ ਬਰਫ ਜਮਾ ਦਿੰਦਾ।
ਹੈਂ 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 ਤੇ ਮੈਂ ਤੇ ਸਾਲ ਕਹਿੰਦਾ ਨਾ ਉੱਠੇ, ਤੂੰ ਤਾਂ ਖਰਾੜੇ ਮਾਰਦਾ ਇੱਕ ਕਿਤੇ ਮੈਨੂੰ ਇਕੱਠਾ ਕਰਦੇ ਇਹ ਹਿਸਾਬ ਜੇ ਨਾਲ ਹੀ ਰੱਖ ਇਹਨੂੰ।
ਚੱਲ ਵੱਧ ਦੀ ਗੱਲ ਹੈ। ਤੇ ਆਹ ਲੈ ਬਾਈ ਤੇ ਠੀਕ ਹੈ।
ਕੈ ਨੰਬਰ ਆ ਗਿਆ ਓਏ?
ਹੈ ਬਾਈ ਨੰਬਰ ਹੈ ਇਹ ਬਾਈ।
ਅੱਛਾ, ਵੱਤ ਇਹ ਦਾ ਇੱਥੇ ਵੱਤ ਇਹ ਦੀ ਰੱਖ।
ਹਾਂ, ਵੱਤ ਜੀ ਦਾ ਇੱਥੇ ਵੱਤ ਜੀ ਦਾ ਭਾਈ ਜਾ ਤੇਰੀ ਭਰਜਾਈ ਉਹ ਉਹ- ਉਹਨੂੰ ਤੇਰੀ ਨੂੰਹ ਨੂੰ ਕਹਿ ਦਿੰਦਾ ਮੈਂ ਵੀ ਇੱਕ ਕੰਬਲ ਲਿਆ ਦੇ, ਠੰਡ ਲੱਗੂ।
ਹੈਂ ਹਾਂ, ਥਾ ਥਾਪੜ ਕੇ ਸਮਾਉਂਦਾ ਹੈ ਮੇਰੇ ਯਾਰ, ਦੇਖ ਲੈ ਹੈ ਆਈ ਮਰੀ ਜਾਂਦਾ ਸੀ ਮੈਂ ਤਾਂ ਸਾਰੀ ਰਾਤ ਆਈ ਮਰੀ ਜਾਂਦਾ ਮੱਛਰ ਚ, ਥਾਪੜ ਥਾਪੜ ਸਮਾਉਂਦਾ ਮਹਾ।
ਹਾਂ, ਇਹ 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 ਤਾਂ ਤੂੰ ਕਾਹਨੂੰ ਕਹਿਣਾ ਹੈ?
ਹਾਂ,
ਨਾਲੇ ਆਪਾਂ ਹੁਣ ਕੰਬਲ ਵੀ ਏਸੀ ਵਾਲਾ ਲਿਆਵਾਂਗੇ ਕਿ ਏਸੀ ਵਾਲੇ ਕੰਬਲ ਹੁੰਦੇ ਨੇ, ਉਹ ਬਾਹਲੇ ਸੋਹਣੇ ਹੁੰਦੇ ਨੇ।
ਉਹ ਕਿਵੇਂ?
ਉਹ ਉਹ ਬਾਹਲੇ ਸੋਹਣੇ ਹੁੰਦੇ ਨੇ, ਮੈਨੂੰ ਵੀ ਨਹੀਂ ਐ ਪਤਾ, ਗੱਲ ਕਰ ਸੁਣਿਆ ਮੈਂ, ਕਹਿੰਦੇ ਕਿ ਏਸੀ ਵਾਲੇ ਕੰਬਲ ਅੱਡ ਆਉਂਦੇ ਨੇ।
ਅੱਛਾ, ਵੀ ਏਸੀ 'ਚ ਪੈਣਾ ਪੈਂਦਾ ਜਦੋਂ ਕੰਬਲ ਲੈਣੇ ਪੈਂਦੇ ਨੇ।
ਹਾਂ, ਉਹ ਕੰਬਲ ਲੈ ਲਓ ਕਹਿੰਦੇ, ਵਜਨ ਵਜ ਵਜਨ ਨਹੀਂ ਹੁੰਦਾ ਉਹਨਾਂ 'ਚ, ਕਹਿੰਦੇ ਉਹ ਹੁੰਦੇ ਆ, ਵਧੀਆ ਹੁੰਦੇ ਨੇ ਉਹ।
ਉਹ ਵੀ ਕਰ ਲੈ ਚਾਉ ਪੂਰਾ ਹੁਣ। ਅੱਛਾ, ਉਹ ਲਿਆ ਮੈਂ ਭੈਣ ਮਰਾਵੇ, ਆਪਾਂ ਨੇ ਕੀ ਹੁਣ ਕੁੜੀਆਂ ਵਿਆਹੁਣੀਆਂ ਨੇ ਇਹਨਾਂ ਕੰਮਾਂ ਦੀਆਂ ਆਪਾਂ।
ਹਾਂ, ਚੱਲ ਪੈ ਜਾ ਹੁਣ ਯਾਰ ਚਾਚੇ, ਨੀਂਦ ਖਰਾਬ ਕਰਤੀ ਉਹਨੇ ਸੁੱਡਣ ਜੀ ਨੇ, ਉਹਨੇ ਸੁੱਡਣ ਜੀ ਨੇ ਨੀਂਦ ਖਰਾਬ ਕਰਤੀ।
ਹੈਂ, ਦੇਖ ਲੈ ਓਏ, ਦਿਨ ਦਾ ਮਹਾ ਜਮਾ ਨਹੀਂ ਪਤਾ ਲੱਗਦਾ ਹੈ।
ਪੈ ਜਾ, ਜਮਾ ਨਹੀਂ ਪਤਾ ਲੱਗਦਾ। ਹੂੰ।
ਪਹਿਲਾਂ ਤਾਂ ਆਈ ਮੈਂ ਤਾਂ ਉੱਠ ਗਿਆ, ਕਦੇ ਬੈਠ ਗਿਆ।
ਅੱਛਾ, ਤੇਰੀ ਨੂੰਹ ਸੌਂ ਗਈ, ਲਿਆਵਾਂ ਨਾ ਉਹ ਤੋਂ ਵੀਰੇ ਤੋਂ ਫੜ ਕੇ ਇੱਕ ਇੱਕ ਬੋਤਲ ਲਿਆਉਂਗਾ, ਉਰੇ ਧਰ ਲਾਂਗੇ ਨਵਾਰੀ ਦੇ ਪਿਛਲੇ ਪਾਸੇ।
ਕੀ ਲਿਆ? ਮੈਂ ਤਾਂ ਆਪ ਤੈਨੂੰ ਮੇਰੇ ਯਾਰ ਕਹਿੰਦਾ ਸੀ ਹੈ ਲਿਆ
ਹੈ ਚੱਲ ਮੈਂ ਲਿਆ ਮੈਂ ਲਿਆਉਂਗਾ ਫੜ ਕੇ। ਚੰਗਾ ਤੂੰ ਪਈ ਜਾ ਉਰੇ, ਮੈਂ ਲਿਆਉਂਗਾ।
ਲਿਆ ਪੈਨਾ ਮੈਂ ਚੜਿਆ ਰਹੇ ਦਿਨ ਆਪਾਂ ਨੇ ਕੀ ਮਰਾਈ ਜੀਰੀ ਨੂੰ ਪਾਣੀ ਲਾਉਣਾ ਹੁਣ।